ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਅੱਜ ਯਾਨੀ ਤੇਈ ਜੁਲਾਈ ਨੂੰ ਮੋਦੀ ਤਿੰਨ ਪੁਆਇੰਟ ਜ਼ੀਰੋ ਦਾ ਪਹਿਲਾ ਬਜਟ ਪੇਸ਼ ਕੀਤਾ। ਤਾਂ ਇਸ 'ਚ ਸੀਤਾਰਮਨ ਨੇ ਕਈ ਮਹੱਤਵਪੂਰਨ ਉਤਪਾਦਾਂ ਤੇ ਟੈਕਸ ਵਧਾਉਣ ਤੇ ਘਟਾਉਣ ਦਾ ਐਲਾਨ ਵੀ ਕੀਤਾ। ਤਾਂ ਆਓ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਜਟ 'ਚ ਇਹਨਾਂ ਐਲਾਨਾਂ ਤੋਂ ਬਾਅਦ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਮਹਿੰਗੀਆਂ ਹੋਣ ਦੀ ਉਮੀਦ ਹੈ ਤੇ ਕਿਹੜੀਆਂ ਚੀਜ਼ਾਂ ਸਸਤੀਆਂ ਹੋਣ ਦੀ ਉਮੀਦ ਹੈ। ਤਾਂ ਬਜਟ 'ਚ ਐਲਾਨ ਤੋਂ ਬਾਅਦ ਜਿਹੜੀਆਂ ਚੀਜ਼ਾਂ ਸਸਤੀਆਂ ਹੋਣਗੀਆਂ, ਉਹ ਪਹਿਲਾ ਹੈ ਕਿ ਕੈਂਸਰ ਨਾਲ ਸੰਬੰਧਿਤ ਤਿੰਨ ਦਵਾਈਆਂ ਤੇ ਕਸਟਮ ਡਿਊਟੀ ਹਟਾ ਦਿੱਤੀ ਗਈ ਹੈ। ਜੀ ਹਾਂ, ਐਕਸ-ਰੇ ਟਿਊਬ ਤੇ ਫਲੈਟ ਪੈਨਲ ਡਿਟੈਕਟਰ ਤੇ ਇੰਪੋਰਟ ਡਿਊਟੀ ਵੀ ਹਟਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਮੋਬਾਈਲ ਫੋਨ ਅਤੇ ਪਾਰਟਸ, ਪੀਸੀਬੀ ਅਤੇ ਮੋਬਾਈਲ ਫੋਨ ਚਾਰਜਰ ਤੇ ਕਸਟਮ ਡਿਊਟੀ ਪੰਦਰਾਂ ਫੀਸਦੀ ਘਟਾਈ ਗਈ ਹੈ। ਇਸ ਤੋਂ ਇਲਾਵਾ ਪੱਚੀ ਜ਼ਰੂਰੀ ਖਣਿਜਾਂ ਤੇ ਕੋਈ ਕਸਟਮ ਡਿਊਟੀ ਨਹੀਂ ਲੱਗੇਗੀ। ਨਾਲ ਹੀ ਇਹ ਵੀ ਦੱਸ ਦਈਏ ਕਿ ਸੋਲਰ ਸੈੱਲਾਂ ਅਤੇ ਸੋਲਰ ਪੈਨਲਾਂ ਦੇ ਨਿਰਮਾਣ ਤੇ ਵੀ ਟੈਕਸ ਦੀ ਛੋਟ ਦਿੱਤੀ ਗਈ ਹੈ। ਸੋਨੇ ਅਤੇ ਚਾਂਦੀ ਤੇ ਕਸਟਮ ਡਿਊਟੀ ਘਟਾ ਕੇ ਛੇ ਫੀਸਦੀ ਕਰ ਦਿੱਤੀ ਗਈ ਹੈ। ਗਹਿਣੇ ਜਿਹੜੇ ਨੇ ਯਾਨੀ ਕਿ ਹੁਣ ਸਸਤੇ ਹੋ ਜਾਣਗੇ, ਕਿਉਂਕਿ ਸੋਨੇ ਚਾਂਦੀ ਤੇ ਕਸਟਮ ਡਿਊਟੀ ਘਟਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਪਲੈਟੀਨਮ ਤੇ ਕਸਟਮ ਡਿਊਟੀ ਹੁਣ ਘਟਾ ਕੇ ਛੇ ਪੁਆਇੰਟ ਚਾਰ ਫੀਸਦੀ ਕਰ ਦਿੱਤੀ ਗਈ ਹੈ। ਤਾਂ ਹੁਣ ਉਹ ਵੀ ਚੀਜ਼ਾਂ ਦੱਸ ਦਿੰਨੇ ਆ ਜਿਨ੍ਹਾਂ ਦੇ ਲਈ ਤੁਹਾਨੂੰ ਜ਼ਿਆਦਾ ਪੈਸੇ ਦੇਣੇ ਪੈਣਗੇ। ਸਭ ਤੋਂ ਪਹਿਲਾਂ ਪੀਵੀਸੀ ਫਲੈਕਸ ਬੈਨਰ ਆਯਾਤ ਕਰਨਾ ਮਹਿੰਗਾ ਹੋਵੇਗਾ। ਕੁਝ ਦੂਰਸੰਚਾਰ ਉਪਕਰਨਾਂ ਦਾ ਆਯਾਤ ਮਹਿੰਗਾ ਹੋਵੇਗਾ। ਬੇਸਿਕ ਕਸਟਮ ਡਿਊਟੀ ਦਸ ਪਰਸੈਂਟ ਤੋਂ ਵਧਾ ਕੇ ਪੰਦਰਾਂ ਪਰਸੈਂਟ ਤੱਕ ਕਰ ਦਿੱਤੀ ਗਈ ਹੈ। ਮੇਕ ਇਨ ਇੰਡੀਆ ਤਹਿਤ ਦੇਸ਼ ਵਿੱਚ ਬਣੇ ਸਸਤੇ ਘਰੇਲੂ ਉਤਪਾਦਾਂ ਨੂੰ ਉਤਸ਼ਾਹਿਤ ਕਰਨ ਦਾ ਸਰਕਾਰ ਦਾ ਐਲਾਨ ਹੋਇਆ। ਇਸ ਤੋਂ ਇਲਾਵਾ ਇੱਕ ਸਾਲ ਤੋਂ ਵੱਧ ਸਮੇਂ ਦੇ ਲਈ ਰੱਖੇ ਗਏ ਇਕੁਇਟੀ ਨਿਵੇਸ਼ ਮਹਿੰਗੇ ਹੋਣਗੇ। ਟੈਕਸ ਪੰਦਰਾਂ ਪਰਸੈਂਟ ਤੋਂ ਵਧਾ ਕੇ ਵੀਹ ਪਰਸੈਂਟ ਕਰ ਦਿੱਤਾ ਗਿਆ। ਇੱਕ ਸਾਲ ਤੋਂ ਵੱਧ ਸਮੇਂ ਲਈ ਰੱਖੇ ਸ਼ੇਅਰ ਮਹਿੰਗੇ ਹੋ ਜਾਣਗੇ। ਟੈਕਸ ਦਸ ਫੀਸਦੀ ਤੋਂ ਵਧਾ ਕੇ ਬਾਰਾਂ ਪੁਆਇੰਟ ਪੰਜ ਫੀਸਦੀ ਕਰ ਦਿੱਤਾ ਗਿਆ। ਅਮੋਨੀਅਮ ਨਾਈਟ੍ਰੇਟ ਤੇ ਦਰਾ ਦਰਾਮਦ ਡਿਊਟੀ ਦਸ ਫੀਸਦੀ ਵਧਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਨਾ ਡਿਗਰੇਡੇਬਲ ਪਲਾਸਟਿਕ ਮਹਿੰਗੇ ਹੋ ਜਾਣਗੇ। ਦਰਾਮਦ ਡਿਊਟੀ ਪੱਚੀ ਫੀਸਦੀ ਜਿਹੜੀ ਹੈ ਉਹ ਵਧਾ ਦਿੱਤੀ ਗਈ ਹੈ। ਤਾਂ ਅੱਜ ਨਿਰਮਲਾ ਸੀਤਾਰਮਨ ਨੇ ਯੂਨੀਅਨ budget ਸੈਸ਼ਨ ਦੇ ਵਿੱਚ ਐਲਾਨ ਹੈ ਜਿਹੜੇ ਇਹ ਕਰ ਦਿੱਤੇ ਨੇ। ਹੋਰ ਜਾਣਕਾਰੀ ਲਈ ਦੇਖਦੇ ਰਹੋ Apna Punjab Media T V New York.